ਬਾਂਸਲ ਸਵੀਟਸ ਇਮਾਰਤ, ਜੋ ਕਿ ਰਣਜੀਤ ਐਵਨਿਊ ਇੰਪਰੂਵਮੈਂਟ ਟਰਸਟ ਦਫਤਰ ਦੇ ਨਜ਼ਦੀਕ ਹੈ, ਉਹ ਇੱਕ ਵਾਰ ਫਿਰ ਸੁਰਖੀਆਂ ਵਿੱਚ ਬਣੀ ਹੋਈ ਹੈ। ਇਸ ਸੰਬੰਧੀ ਜਦ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਹਲਕਾ ਉੱਤਰੀ ਤੋਂ ਇੰਚਾਰਜ ਕਰਮਜੀਤ ਸਿੰਘ ਰਿੰਟੂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਖਿਆ ਕਿ ਇਹ ਇਮਾਰਤ ਚੇਅਰਮੈਨ ਬੈਕਵਰਡ ਕਲਾਸ ਡਿਪਾਰਟਮੈਂਟ ਪੰਜਾਬ ਨੂੰ ਅਲਾਟ ਕੀਤੀ ਹੋਈ ਸੀ ਅਤੇ ਇਸ ਵਿੱਚ ਸ਼ਰਤਾਂ ਸਨ ਕਿ ਇਹ ਇਮਾਰਤ ਅੱਗੇ ਨਹੀਂ ਵੇਚੀ ਜਾਵੇਗੀ। ਹੁਣ ਜਦ ਇੰਪਰੂਵਮੈਂਟ ਟਰਸਟ ਦੇ ਧਿਆਨ ਵਿੱਚ ਇਹ ਗੱਲ ਆਈ ਹੈ ਤਾਂ ਇੰਪਰੂਵਮੈਂਟ ਟਰਸਟ ਵੱਲੋਂ ਟਰਾਂਸਫਰ ਰੱਦ ਕਰਕੇ ਇਸ ਬਿਲਡਿੰਗ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ।
ਦੇਖੋ, ਜਿਹੜੀ ਇਹ ਵਾਲੀ ਬਿਲਡਿੰਗ ਹੈ, ਜਿਹੜੀ ਬਿਲਕੁਲ ਇੰਪਰੂਵਮੈਂਟ ਟਰਸਟ ਦੀ ਬੈਕ ਸਾਈਡ ਤੇ ਪੈਂਦੀ ਹੈ, ਇਹ ਕਿਸੇ ਟਾਈਮ ਤੇ ਚੇਅਰਮੈਨ ਬੈਕਵਰਡ ਕਲਾਸ ਡਿਪਾਰਟਮੈਂਟ ਪੰਜਾਬ ਨੂੰ ਅਲਾਟ ਕੀਤੀ ਗਈ ਸੀਗੀ ਔਰ ਇਹਦੀਆਂ ਸ਼ਰਤਾਂ ਸੀਗੀ ਕਿ ਅੱਗੇ ਕਿਤੇ ਨਹੀਂ ਵੇਚੀ ਜਾ ਸਕਦੀ। ਉਹ ਮੈਨੂੰ ਹੁਣ ਪ੍ਰੋਪਰ ਕੇਸ ਨਹੀਂ ਮੈਂ ਪੜ੍ਹਿਆ, ਮੋਟਾ ਮੋਟਾ ਤੁਸੀਂ ਪੁੱਛਿਆ ਤੇ ਮੈਂ ਦੱਸ ਰਿਹਾ। ਔਰ ਉਹਦੀ ਗਲਤ ਟਰਾਂਸਫਰ ਹੋਈ ਸੀ, ਜਿਹੜੀ ਉਹ ਬਾਅਦ ਦੇ ਵਿੱਚ ਜਦੋਂ ਸ਼ਿਕਾਇਤ ਹੋਈ ਆ, ਟਰਸਟ ਦੇ ਧਿਆਨ ਚ ਆਈ ਹੈ ਤੇ ਉਹ ਟਰਾਂਸਫਰ ਵੀ ਰੱਦ ਕੀਤੀ ਗਈ ਤੇ ਉਸ ਤੋਂ ਬਾਅਦ ਇਹਦੀ ਅਲਾਟਮੈਂਟ ਹੀ ਰੱਦ ਕਰ ਦਿੱਤੀ ਗਈ ਹੈ ਔਰ ਹੁਣ ਇਹ ਜਿਹੜੀ ਪ੍ਰਾਪਰਟੀ ਆ, ਉਹ ਟਰਸਟ ਦੇ ਕਬਜ਼ੇ 'ਚ ਹੈਗੀ ਹੈ।